ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 19 ਤਰੀਕ, 7ਵਾਂ ਮਹੀਨਾ 2025 ਤੇ ਦਿਨ ਸ਼ਨੀਵਾਰ। ਇਹ ਜਿਹੜਾ ਤੁਸੀਂ ਪਰਿਵਾਰ ਦੇਖ ਰਹੇ ਹੋ, ਇਹ ਬੱਚਾ ਦੇਖ ਰਹੇ ਹੋ ਤੁਸੀਂ ਜਿਹੜਾ, ਇਹ ਬਿਮਾਰ ਹੈ। ਇਹਨੂੰ ਦੱਸਿਆ ਸੀ ਕਿ ਬੱਚੇ ਦੇ ਸਿਰ ਦੇ ਵਿੱਚ ਰਸੌਲੀ ਹੈ, ਜਿਹਦੇ ਕਰਕੇ ਬੱਚੇ ਦੇ ਜਿਹੜੇ ਸਿਰ ਦੇ ਵਿੱਚ ਬਾਰ-ਬਾਰ ਜਿਹੜਾ ਕਿ ਪਾਣੀ ਭਰ ਜਾਂਦਾ ਹੈ ਤੇ ਪਾਣੀ ਭਰਨ ਕਰਕੇ ਨਾਲ ਦੀ ਨਾਲ ਹੁਣ ਡਾਕਟਰਾਂ ਨੇ ਇਹ ਬੱਚੇ ਦੇ ਸਿਰ ਤੋਂ ਲੈ ਕੇ ਇਹਨਾਂ ਦੇ ਪੇਟ ਤੱਕ, ਬਾਥਰੂਮ ਵਾਲੀ ਪਾਈਪ ਤੱਕ ਇਹਨਾਂ ਨੂੰ ਪਾਈਪਾਂ ਜੋੜੀਆਂ ਹੋਈਆਂ ਨੇ। ਜਿਹੜਾ ਕਿ ਇਹਨਾਂ ਦੇ ਸਿਰ ਦਾ ਪਾਣੀ ਹੈ, ਉਹ ਪਾਈਪਾਂ ਰਾਹੀਂ, ਪਿਸ਼ਾਬ ਰਾਹੀਂ ਬੱਚੇ ਦਾ ਬਾਹਰ ਨਿਕਲ ਜਾਂਦਾ ਹੈ। ਤੇ ਬੱਚੇ ਦੇ ਇਲਾਜ ਦੇ ਲਈ ਪਰਿਵਾਰ ਕੋਲੇ, ਇਹ ਤੁਸੀਂ ਘਰ ਦੇ ਹਾਲਾਤ ਦੇਖ ਰਹੇ ਹੋ ਕਿ ਇਹਨਾਂ ਦੇ ਘਰ ਦੇ ਹਾਲਾਤ ਨੇ। ਪਰਿਵਾਰ ਕੋਲ ਜਿੰਨਾ ਵੀ ਕੁਝ ਹੈਗਾ ਸੀ, ਵਿਚਾਰਿਆਂ ਨੇ ਸਾਰਾ ਕੁਝ ਵੇਚ ਵੱਟ ਕੇ ਪਰਿਵਾਰ ਬੱਚੇ ਦੇ ਉੱਤੇ ਲਾਤਾ। ਹੁਣ ਅਸੀਂ ਮਾਤਾ ਸਾਹਿਬ ਕੌਰ ਦੇ ਸੇਵਕਾਂ ਨੂੰ ਤੇ ਗੁਰੂ ਨਾਨਕ ਦਾ ਸੱਚਾ ਸੌਦਾ ਵੈਲਫੇਅਰ ਸੁਸਾਇਟੀ ਵਾਲਿਆਂ ਨੂੰ ਹੱਥ ਬੰਨ੍ਹ ਕੇ ਇਹ ਬੇਨਤੀ ਕੀਤੀ ਸੀਗੀ ਬੱਚੇ ਦੇ ਇਲਾਜ ਵਾਸਤੇ, ਜਿਹੜੀ ਕਿ ਇਹਨਾਂ ਨੇ ਹੁਣ ਫੇਰ ਬੱਚੇ ਦੇ ਜਿਹੜੀ ਕਿ ਅਗਲੇ ਮਹੀਨੇ MRI ਤੇ ਹੋਰ ਬੱਚੇ ਦੇ ਜਿਹੜੇ ਕਿ ਟੈਸਟ ਹੋਣੇ ਨੇ, ਉਹ ਅਸੀਂ ਮਾਤਾ ਸਾਹਿਬ ਕੌਰ ਦੇ ਸੇਵਕਾਂ ਨੂੰ ਤੇ ਗੁਰੂ ਨਾਨਕ ਦਾ ਸੱਚਾ ਸੌਦਾ ਵੈਲਫੇਅਰ ਸੁਸਾਇਟੀ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਸੀ ਕਿ ਬੱਚੇ ਦੇ ਜਿਹੜੇ ਇਲਾਜ ਦੇ ਲਈ ਦੁਬਾਰੇ ਜਿਹੜੀ ਕਿ ਸੇਵਾ ਭੇਜੀ ਜਾਵੇ। ਉਹਨਾਂ ਨੇ ਪੂਰੇ 22,000 ਦੀ ਸੇਵਾ ਜਿਹੜੀ ਕਿ ਉਹ ਬੱਚੇ ਦੇ ਇਲਾਜ ਦੇ ਲਈ ਭੇਜੀ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਐਵੇਂ ਦੇ ਲੋੜਵੰਦ ਪਰਿਵਾਰਾਂ ਦੇ ਲਈ, ਬਿਮਾਰਾਂ ਦੇ ਇਲਾਜ ਦੇ ਲਈ, ਸੇਵਾ ਦੇ ਲਈ ਅੱਗੇ ਆਉਂਦੇ ਨੇ। ਪਰਮਾਤਮਾ ਉਹਨਾਂ ਦੇ ਪਰਿਵਾਰਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਹਮੇਸ਼ਾ ਹੀ ਉਹ ਇੱਦਾਂ ਹੀ ਲੋੜਵੰਦ ਪਰਿਵਾਰਾਂ ਦੀ ਜਿਹੜੀ ਕਿ ਮਦਦ ਕਰਦੇ ਰਹਿਣ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਜਿਹੜੀ ਕਿ ਅਸੀਂ ਸੇਵਾ ਇਹ ਪਰਿਵਾਰ ਨੂੰ ਅਸੀਂ ਫੜਾ ਰਹੇ ਹਾਂ, ਤਾਂ ਕਿ ਇਹ ਆਪਣੇ ਬੱਚੇ ਦਾ ਜਿਹੜਾ ਕਿ ਇਲਾਜ ਹੈ, ਉਹ ਸੁਚੱਜੇ ਢੰਗ ਨਾਲ ਕਰਵਾ ਸਕਣ। ਹਾਂਜੀ, ਅਸੀਂ ਦੁਬਾਰਾ ਫੇਰ ਮਾਤਾ ਸਾਹਿਬ ਕੌਰ ਦੇ ਸੇਵਕਾਂ ਜੀ ਦਾ ਤੇ ਗੁਰੂ ਨਾਨਕ ਦਾ ਸੱਚਾ ਸੌਦਾ ਵੈਲਫੇਅਰ ਸੁਸਾਇਟੀ ਵਾਲਿਆਂ ਜੀ ਦਾ ਹੱਥ ਬੰਨ੍ਹ ਕੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹ ਇੱਦਾਂ ਹੀ ਲੋੜਵੰਦ ਪਰਿਵਾਰਾਂ ਦੀ ਜਿਹੜੀ ਕਿ ਮਦਦ ਕਰਦੇ ਰਹਿਣ। ਇਹ ਦੇਖ ਰਹੇ ਹੋ ਬੱਚੇ ਦੇ ਹਾਲਾਤ, ਪਹਿਲਾਂ ਨਾਲੋਂ ਬੱਚਾ ਜਿਹੜਾ ਹੁਣ ਕਾਫੀ ਠੀਕ ਲੱਗ ਰਿਹਾ ਹੈ ਤੇ ਅੱਗੇ ਤੋਂ ਵੀ ਜਿਹੜੇ ਐਵੇਂ ਦੇ ਲੋੜਵੰਦ ਪਰਿਵਾਰ ਨੇ, ਉਹਨਾਂ ਦੀ ਮਦਦ ਦੇ ਲਈ ਤੁਸੀਂ ਇੱਦਾਂ ਹੀ ਅੱਗੇ ਆਓ ਤੇ ਲੋੜਵੰਦ ਪਰਿਵਾਰਾਂ ਦੀ ਮਦਦ ਕਰੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।